ਦੋਸਤੋ, ਮੈਂ ਕੀਰਤ ਪ੍ਰਤਾਪ ਪੰਨੂ ਆਪਣੀ ਇੱਕ ਨਜ਼ਮ ਲੈ ਕੇ ਤੁਹਾਡੇ ਹਾਜ਼ਰ ਹਾਂ। ਛੋਹ ਲਵਾਂ ਕਹਾਣੀ ਮੁੜ ਮੈਂ ਬੀਤੀ ਬਹਾਰ ਦੀ ਗੱਲ। ਛੋਹ ਲਵਾਂ ਕਹਾਣੀ ਮੁੜ ਮੈਂ ਬੀਤੀ ਬਹਾਰ ਦੀ ਗੱਲ, ਹੋਠਾਂ 'ਚ ਛੁਪ ਜਾਂਦੀ ਏ ਦਿਲ ਆਵਾਜ਼ਾਰ ਦੀ ਗੱਲ। ਹੋਠਾਂ 'ਚ ਛੁਪ ਜਾਂਦੀ ਏ ਦਿਲ ਆਵਾਜ਼ਾਰ ਦੀ ਗੱਲ। ਜਿਸ ਦੀ ਗੱਲ ਦੀ ਗੱਲ ਨੂੰ ਗੱਲ ਦਿਲ ਦੀ ਜਾਣਿਆ, ਜਿਸ ਦੀ ਗੱਲ ਦੀ ਗੱਲ ਨੂੰ ਗੱਲ ਦਿਲ ਦੀ ਜਾਣਿਆ, ਮੇਰੇ ਚੋਂ ਲੱਭਣ ਬਹਿ ਗਿਆ ਮੇਰੇ ਕਿਰਦਾਰ ਦੀ ਗੱਲ। ਹੋਠਾਂ 'ਚ ਛੁਪ ਜਾਂਦੀ ਏ ਦਿਲ ਆਵਾਜ਼ਾਰ ਦੀ ਗੱਲ। ਸ਼ਬਦ ਮੇਰੇ ਉਸ ਤੋਲ ਲਏ ਗੋਸ਼ਤ ਕਬਾਬ ਜਾਣ ਕੇ, ਸ਼ਬਦ ਮੇਰੇ ਉਸ ਤੋਲ ਲਏ ਗੋਸ਼ਤ ਕਬਾਬ ਜਾਣ ਕੇ, ਖਾ ਗਈ ਰੂਹ ਨੂੰ ਚੱਬ ਕੇ ਇਹ ਬਾਜ਼ਾਰ ਦੀ ਗੱਲ। ਹੋਠਾਂ 'ਚ ਛੁਪ ਜਾਂਦੀ ਏ ਦਿਲ ਆਵਾਜ਼ਾਰ ਦੀ ਗੱਲ। ਖੁਸ਼ੀ ਵੀ ਏਦਾਂ ਰੋ ਪਈ ਵਿਹੜੇ ਜੋ ਖੇਡਦੀ ਸੀ, ਖੁਸ਼ੀ ਵੀ ਏਦਾਂ ਰੋ ਪਈ ਵਿਹੜੇ ਜੋ ਖੇਡਦੀ ਸੀ, ਜਦ ਸੁਣ ਕੇ ਵਿਹੜਾ ਰੋ ਪਿਆ ਫਿਰ ਦੀਵਾਰ ਦੀ ਗੱਲ। ਹੋਠਾਂ 'ਚ ਛੁਪ ਜਾਂਦੀ ਏ ਦਿਲ ਆਵਾਜ਼ਾਰ ਦੀ ਗੱਲ। ਪੈਰਾਂ ਦੇ ਛਾਲੇ ਮਿਟ ਗਏ ਲਾ ਮਰ੍ਹਮ ਅਤੀਤ ਦੀ, ਪੈਰਾਂ ਦੇ ਛਾਲੇ ਮਿਟ ਗਏ ਲਾ ਮਰ੍ਹਮ ਅਤੀਤ ਦੀ, ਸ਼ਬਦਾਂ 'ਚ ਅੱਜ ਵੀ ਸਹਿਕਦੀ ਰਾਹ ਦੁਸ਼ਵਾਰ ਦੀ ਗੱਲ। ਹੋਠਾਂ 'ਚ ਛੁਪ ਜਾਂਦੀ ਏ ਦਿਲ ਆਵਾਜ਼ਾਰ ਦੀ ਗੱਲ। ਹੋਠਾਂ ਦੀ ਯਖ ਬਰਫ਼ ਤੇ ਪਸੀਨਾ ਕਿਉਂ ਤੈਰਦਾ, ਹੋਠਾਂ ਦੀ ਯਖ ਬਰਫ਼ ਤੇ ਪਸੀਨਾ ਕਿਉਂ ਤੈਰਦਾ, ਚਲਦੀ ਹੈ ਜਦ ਵੀ ਮਲਕੜੇ ਕਿਸੇ ਅੰਗਿਆਰ ਦੀ ਗੱਲ। ਹੋਠਾਂ 'ਚ ਛੁਪ ਜਾਂਦੀ ਏ ਦਿਲ ਆਵਾਜ਼ਾਰ ਦੀ ਗੱਲ। ਖਾ ਜਾਂਦੀ ਚੂਜ਼ੇ ਚੀਲ ਜਿਉਂ ਆ ਕੇ ਅਸਮਾਨ ਤੋਂ, ਖਾ ਜਾਂਦੀ ਚੂਜ਼ੇ ਚੀਲ ਜਿਉਂ ਆ ਕੇ ਅਸਮਾਨ ਤੋਂ, ਖਾ ਗਈ ਕਹਾਣੀ ਆਪਣੀ ਹਾਏ ਤਕਰਾਰ ਦੀ ਗੱਲ। ਖਾ ਗਈ ਕਹਾਣੀ ਆਪਣੀ ਹਾਏ ਤਕਰਾਰ ਦੀ ਗੱਲ। ਛੂਹ ਲਵਾਂ ਕਹਾਣੀ ਮੁੜ ਮੈਂ ਬੀਤੀ ਬਹਾਰ ਦੀ ਗੱਲ, ਹੋਠਾਂ 'ਚ ਛੁਪ ਜਾਂਦੀ ਏ ਦਿਲ ਆਵਾਜ਼ਾਰ ਦੀ ਗੱਲ। ਮੈਂ ਤੁਹਾਡਾ ਆਪਣਾ ਕੀਰਤ ਪੰਨੂ।